ਨਾਨਕ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਡੇਰੇ ਬਾਬੇ ਨਾਨਕ ਦੇ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰਵਾਦ ਉਹਨੂੰ ਖਤਮ ਕਰਤਾ ਡੇਰੇ 'ਚ।
ਜੀ। ਲੱਗਦਾ ਵਾ ਵੀ Gurdeep Singh Randhawa ਜੀ ਪੂਰੀ ਇਮਾਨਦਾਰੀ ਨਾਲ ਕੰਮ ਕਲਾਨੌਰ dera baba nanak ਨਾਲ ਕਰਨਗੇ?
ਬਿਲਕੁਲ, ਅਗਲੇ 2.5 ਸਾਲ ਡੇਰਾ ਬਾਬਾ ਨਾਨਕ ਦਾ ਬਹੁਤ ਵਿਕਾਸ ਹੋਏਗਾ। ਹਲਕੇ ਦਾ ਬਹੁਤ ਧੰਨਵਾਦ, ਉਹਨਾਂ ਦੇ ਰਿਕਾਰਡ ਮੀਡੀਆ 1969 ਤੋਂ ਇਹ ਪਰਿਵਾਰ ਕਬਜ਼ਾ ਕਰਕੇ ਬੈਠਾ ਸੀਗਾ। ਪਰਿਵਾਰ ਦਾ ਕਬਜ਼ਾ ਤੋੜਿਆ, ਹੰਕਾਰ ਉਹਨਾਂ ਦਾ ਖਤਮ ਹੋਇਆ।
ਸਾਡੇ ਨਾਲ Gurdeep Singh Randhawa ਜੀ ਵੀ ਮੌਜੂਦ ਨੇ, ਜੋ ਜਿੱਤ ਗਏ, shiv mandir ਮੱਥਾ ਟੇਕਣ ਆਏ ਨੇ। ਸਤਿ ਸ਼੍ਰੀ ਅਕਾਲ ਰੰਧਾਵਾ ਸਾਹਿਬ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖ ਰਹੇ ਹੋ, ਕਿੱਦਾਂ ਪਿਆਰ ਮਿਲਿਆ ਕਲਾਨੌਰ ਦੇ ਲੋਕਾਂ ਵੱਲੋਂ?
ਵੇਖ ਲਓ ਕਲਾਨੌਰ ਵਾਲਿਆਂ ਦਾ ਪਿਆਰ ਜਿਹੜਾ ਸਾਰੀ ਜ਼ਿੰਦਗੀ ਚ ਵੀ ਨਹੀਂ ਕਰਜ਼ਾ ਇਹਨਾਂ ਦਾ ਉਤਾਰ ਸਕਦਾ।
ਕੀ ਕਹਿਣਾ ਚਾਹੁੰਦੇ?
Randhawa ਜੀ ਅੱਜ ਆਪਣੀ ਫਤਿਹ ਕਰਕੇ ਆਪ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ। ਇਹਨਾਂ ਦੇ ਨਾਲ ਆਈ ਹੋਈ ਪੂਰੀ ਸਾਧ ਸੰਗਤ ਦੀਆਂ ਹਾਜ਼ਰੀਆਂ ਲਾਉਣੀਆਂ, ਲੇਖੇ ਲਾਉਣੀਆਂ, ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ। ਬੋਲ ਸ਼ੰਕਰ ਭਗਵਾਨ ਕੀ।
ਹਾਂਜੀ।
ਰਹਿਣ ਦਿਓ, ਰਹਿਣ ਦਿਓ, ਕੋਲ ਰੱਖੋ, ਰਹਿਣ ਦਿਓ।
ਹਾਂਜੀ ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਜਿੱਤ ਨੂੰ?
ਬੜੀ ਖੁਸ਼ੀ ਆ, ਬੜਾ ਖੁਸ਼ੀਆਂ ਭਰਿਆ ਮਾਹੌਲ ਆ। ਇਹ ਜਿੱਤ ਦਾ ਸਾਰਾ ਸਿਹਰਾ ਮੇਰੇ aam aadmi party ਦੇ ਵਰਕਰ ਸਾਹਿਬਾਨ, ਵੋਟਰ ਸਪੋਰਟਰ, ਜਿਨ੍ਹਾਂ ਨੇ ਰਾਤ ਦਿਨ ਮੇਰੇ ਲਈ ਮਿਹਨਤ ਕਰਕੇ ਇਹ ਜਿੱਤ ਵੱਲ ਮੈਨੂੰ ਲੈ ਕੇ ਗਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਭਗਵਾਨ ਸ਼੍ਰੀ ਭੋਲੇ ਸ਼ੰਕਰ ਮਹਾਰਾਜ ਜਿਨ੍ਹਾਂ ਦੇ ਦਰ ਤੇ ਖੜ੍ਹਾ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਇਹ ਮੁਕਾਮ ਹਾਸਲ ਹੋਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਨਾਨਕ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ।
ਜੀ।
ਡੇਰੇ ਬਾਬੇ ਨਾਨਕ ਦੇ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰਵਾਦ ਉਹਨੂੰ ਖਤਮ ਕਰਤਾ ਡੇਰੇ 'ਚ।
ਲੱਗਦਾ ਵਾ ਵੀ Gurdeep Singh Randhawa ਜੀ ਪੂਰੀ ਇਮਾਨਦਾਰੀ ਨਾਲ ਕੰਮ ਕਲਾਨੌਰ dera baba nanak ਨਾਲ ਕਰਨਗੇ?
ਬਿਲਕੁਲ, ਅਗਲੇ 2.5 ਸਾਲ ਡੇਰਾ ਬਾਬਾ ਨਾਨਕ ਦਾ ਬਹੁਤ ਵਿਕਾਸ ਹੋਏਗਾ। ਹਲਕੇ ਦਾ ਬਹੁਤ ਧੰਨਵਾਦ, ਉਹਨਾਂ ਦੇ ਰਿਕਾਰਡ ਮੀਡੀਆ 1969 ਤੋਂ ਇਹ ਪਰਿਵਾਰ ਕਬਜ਼ਾ ਕਰਕੇ ਬੈਠਾ ਸੀਗਾ। ਪਰਿਵਾਰ ਦਾ ਕਬਜ਼ਾ ਤੋੜਿਆ, ਹੰਕਾਰ ਉਹਨਾਂ ਦਾ ਖਤਮ ਹੋਇਆ।
ਸਾਡੇ ਨਾਲ Gurdeep Singh Randhawa ਜੀ ਵੀ ਮੌਜੂਦ ਨੇ, ਜੋ ਜਿੱਤ ਗਏ, shiv mandir ਮੱਥਾ ਟੇਕਣ ਆਏ ਨੇ। ਸਤਿ ਸ਼੍ਰੀ ਅਕਾਲ ਰੰਧਾਵਾ ਸਾਹਿਬ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖ ਰਹੇ ਹੋ, ਕਿੱਦਾਂ ਪਿਆਰ ਮਿਲਿਆ ਕਲਾਨੌਰ ਦੇ ਲੋਕਾਂ ਵੱਲੋਂ?
ਵੇਖ ਲਓ ਕਲਾਨੌਰ ਵਾਲਿਆਂ ਦਾ ਪਿਆਰ ਜਿਹੜਾ ਸਾਰੀ ਜ਼ਿੰਦਗੀ ਚ ਵੀ ਨਹੀਂ ਕਰਜ਼ਾ ਇਹਨਾਂ ਦਾ ਉਤਾਰ ਸਕਦਾ।
ਕੀ ਕਹਿਣਾ ਚਾਹੁੰਦੇ?
Randhawa ਜੀ ਅੱਜ ਆਪਣੀ ਫਤਿਹ ਕਰਕੇ ਆਪ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ। ਇਹਨਾਂ ਦੇ ਨਾਲ ਆਈ ਹੋਈ ਪੂਰੀ ਸਾਧ ਸੰਗਤ ਦੀਆਂ ਹਾਜ਼ਰੀਆਂ ਲਾਉਣੀਆਂ, ਲੇਖੇ ਲਾਉਣੀਆਂ, ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ। ਬੋਲ ਸ਼ੰਕਰ ਭਗਵਾਨ ਕੀ।
ਹਾਂਜੀ।
ਰਹਿਣ ਦਿਓ, ਰਹਿਣ ਦਿਓ, ਕੋਲ ਰੱਖੋ, ਰਹਿਣ ਦਿਓ।
ਹਾਂਜੀ ਰੰਧਾਵਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਜਿੱਤ ਨੂੰ?
ਬੜੀ ਖੁਸ਼ੀ ਆ, ਬੜਾ ਖੁਸ਼ੀਆਂ ਭਰਿਆ ਮਾਹੌਲ ਆ। ਇਹ ਜਿੱਤ ਦਾ ਸਾਰਾ ਸਿਹਰਾ ਮੇਰੇ aam ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਵੋਟਰ ਸਪੋਰਟਰ, ਜਿਨ੍ਹਾਂ ਨੇ ਰਾਤ ਦਿਨ ਮੇਰੇ ਲਈ ਮਿਹਨਤ ਕਰਕੇ ਇਹ ਜਿੱਤ ਵੱਲ ਮੈਨੂੰ ਲੈ ਕੇ ਗਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਭਗਵਾਨ ਸ਼੍ਰੀ ਭੋਲੇ ਸ਼ੰਕਰ ਮਹਾਰਾਜ ਜਿਨ੍ਹਾਂ ਦੇ ਦਰ ਤੇ ਖੜ੍ਹਾ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਇਹ ਮੁਕਾਮ ਹਾਸਲ ਹੋਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।